ਕੋਈ ਲੋਕਾਂ ਤੋਂ ਦੂਰੀ ਨਹੀਂ ਪਣਾਉਣੀ ਮੈਂ ਤਾਂ ਸਕੂਟੀ ਵਾਲਿਆਂ ਦਾ ਹਾਲਾਂਕਿ ਨਹੀਂ ਡਿਊਟੀ ਹੈ ਮੈਂ ਤਾਂ ਇਹਨਾਂ ਨੂੰ ਕਹਾਂ ਨਾ ਕੋਈ ਗੱਲ ਨਹੀਂ ਆਪਣੀ ਨੇ ਸਾਰੇ ਆਪਣੀਆਂ ਆਪਾਂ ਨੂੰ ਕੋਈ ਕੁਝ ਨਹੀਂ ਕਹਿੰਦੇ ਐਵੇਂ ਬਾਲੇ ਰਸੇ 'ਚ ਨਾ ਲਾਇਆ ਕਰੋ ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ ਇਹ ਵੀ ਵਿਚਾਰੇ ਕੀ ਕਰਨ ਹੈਗੇ ਤਾਂ ਆਪਣੇ ਧੀਆ ਪੁੱਤਰ ਇਹ ਵੀ ਨਾ ਇਹ ਪਹਿਲਾਂ ਤੋਂ ਸਿੱਖੇ ਹੋਏ ਨੇ ਕਿਹਾ ਹੋਇਆ ਵੀ ਪਰਾਂ ਹੀ ਰੱਖਣੇ ਪਰਾਂ ਹੀ ਲੋਕ ਪਰਾਂ ਹੀ ਰੱਖਣੇ ਆ ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਾਂ ਵੱਲ ਸੋ ਇਹ ਸਸਪੈਂਡ ਇਹ ਹੋ ਜਾਂਦੇ ਨੇ ਜੁੱਤੀ ਉਹ ਮਾਤ ਸਸਪੈਂਡ ਇਹ ਹੋ ਜਾਂਦੇ ਨੇ ਇਹ ਕਹਿੰਦੇ ਫਿਰ ਆਪਾਂ ਪਤਾ ਹੀ ਰੱਖਦੇ ਆ ਧੰਨਵਾਦ ਸਰਕਾਰ ਦਾ ਬਾਈਪਾਸ ਤੋਂ ਹੀ ਬਾਹਰ ਆ ਨੂੰ ਨਿਕਲੇ ਆਏ ਓਏ ਸਾਨਿਆ ਬਦਲੇ ਉਹ ਬਾਈਪਾਸ ਤੋਂ ਬਦਲ ਚੜਾ ਧੰਨਵਾਦ ਆ ਗਏ ਨਾ ਧਰਤੀ ਤੇ ਆ ਗਏ ਨਾ ਐਂ ਆਉਣਗੇ ਇਹ ਇਹ ਐਂ ਆਉਣਗੇ ਜੀ ਇਹ ਐਂ ਆਉਣਗੇ ਜੀ ਇਹ ਐਂ ਆਉਣਗੇ ਦੇਖ ਲੈ ਜਾਓ ਤੁਹਾਡੇ ਖੇਤਾਂ 'ਚ ਵੀ ਨੱਕੇ ਵੱਡਾ ਕਰਨੀਗੇ ਮੈਂ ਤੁਹਾਡੇ ਨੱਕਾ ਵੱਢ ਕੇ ਜਾਵਾਂ ਕੋਈ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ ਰਾਤ ਨੂੰ ਦੋਨੋਂ ਜਾਣ ਦੀ ਲੋੜ ਨਹੀਂ ਮੈਂ ਆਇਆ ਕਰੂੰਗਾ ਆਪਕੇ ਨਾਲ ਮੋਟਰਾਂ ਜਿੰਦਾਬਾਦ ਸੈਮਾਨ ਜਿੰਦਾਬਾਦ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਆਖੋ ਪਿਆਰਾ ਆ ਜਿਹੜੀ ਤੁਸੀਂ ਪੜਾਅ ਕਰ ਰਹੇ ਹੋ ਵਧੀਆ ਲਾਏ ਕਰਦੇ ਆ ਉਹ ਇੱਕ ਮੈਨੂੰ ਕਹਿੰਦਾ ਮੁੰਡਾ ਕਹਿੰਦਾ ਭਾਈ ਜੀ ਚੀਕਾ ਮਾਰਨ ਨੂੰ ਬਹੁਤ ਜੀ ਕਰਦਾ ਮੈਂ ਕਿਹਾ ਚੀਕਾ ਮਾਰ ਲੈ ਕਹਿੰਦਾ ਮਾਈਕ ਨਹੀਂ ਹੈਗਾ ਮੈਂ ਕਿਹਾ ਮੈਂ ਮਾਈਕ ਕਰਦਾ ਕਿਉਂ ਥੋੜੇ ਕਿਨ ਲੈ ਤੁਸੀਂ ਕੱਢ ਲਓ ਪੜਾਅ ਲੈ ਦੇਖੋ ਇੱਧਰਲੇ ਪਾਸੇ ਚੀਕਾ ਜਾਲੂ ਮਾਰ ਕੇ ਇੰਤਰਜੋ ਬਾਜ਼ੀ ਮਾਰ ਕਰ ਠੀਕ ਹੈ ਬਸ ਸਾਡੇ ਵਾਲਾ ਕੰਮ ਹੀ ਆ ਮਾਜਾ ਤੇ ਮਾਲ ਵਾ ਇੱਕੋ ਜੀ ਨੇ ਜੋ ਗੱਲ ਕਹਨੇ ਆ ਦਿਲ ਤੇ ਜੋ ਦਿਲ ਚਾ ਉਹੀ ਜ਼ਬਾਨ ਤੇ ਆ ਸਾਨੂੰ ਛਲਕਪਟ ਨਹੀਂ ਆਉਂਦੇ ਸਾਨੂੰ ਇਹ ਨਹੀਂ ਗੱਲਾਂ ਆਉਂਦੀਆਂ ਕਿ ਗੱਲ ਦਿਲ ਚ ਹੋਰ ਐ ਮੂੰਹ ਤੇ ਹੋਰ ਐ ਉਹ ਵੀ ਕਿਸੇ ਕੰਨ ਕਰਦੇ ਅਸੀਂ ਤਾਂ ਜੋ ਕਹਨੇ ਆ ਉਹੀ ਕਰਦੇ ਆ ਜੋ ਕਰਦੇ ਉਹੀ ਕਹਨੇ ਜੋ ਕਰ ਸਕਦੇ ਹੁੰਦੇ ਜਿੰਦਗੀ ਵਾਲੇ ਸੋਚਣ ਲੱਗੇ ਇੱਥੇ ਨਹੀਂ ਤਾਂ ਇਹਨਾਂ ਨੇ ਚਿੱਟੇ ਦੇ ਟੀਕੇ ਚਿੱਟੇ ਦੀਆਂ ਕੁੜੀਆਂ ਭੇਜ-ਭੇਜ ਕੇ ਪਿੰਡਾਂ ਦਾ ਸਾਡੀ ਜਵਾਨੀ ਦਾ ਕਹਾਣ ਕਰਦਾ ਸੀ ਹੁਣ ਜਿੱਤੇ ਦੇ ਵੱਡੇ ਵੱਡੇ ਵਪਾਰੀ ਅੰਦਰ ਕੀਤੇ ਹਟ ਕੇ ਅੱਜ ਵੀ ਦੇਖ ਲਓ ਕਾਂਗਰਸੀ ਕਾਪੀ ਸਾਰੇ ਉਹਦੇ ਹੱਕ ਚੋੜ ਗਏ ਉਹ ਇਕੱਠੇ ਸੀ ਇਹਦਾ ਸਾਰਾ ਦਾ ਹਿੱਸਾ ਪੱਤੀ ਵਿੱਚ ਸੀ ਕਿ ਜਵਾਨੀ ਨੂੰ ਬਰਬਾਦ ਕਰ ਦੋ ਤੇ ਉਹ ਚੋ ਹਿੱਸਾ ਲੈ ਲਓ ਤੇ ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਿਹਾ ਜੀ ਇਹ ਇਹ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ ਬਾਬੇ ਨਾਨਕ ਦੀ ਤਕੜੀ ਕਹਿੰਦੇ ਸੀ ਇਹ ਆਪਾਂ ਵੀ ਬਾਬੇ ਨਾਨਕ ਦੀ ਤਕੜੀ ਸਮਝਦੇ ਸੀ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਂ ਦੀ ਸੀ ਆ ਬਾਦਲ ਕਹਿੰਦੀ ਤਕਰੀ ਮੇਰਾ ਮੇਰਾ ਸਭ ਕੁਝ ਮੇਰਾ ਤੋਂ ਦੀ ਹੈ ਢਾਬੇ ਵੀ ਮੇਰੇ ਰੇਤਾਲ ਵੀ ਮੇਰਾ ਸਮੋਸਿਆਂ ਦੀਆਂ ਜਿਹੜੀਆਂ ਵੀ ਵੇਡੀਆਂ ਪੱਸਾ ਵੀ ਮੇਰੀਆਂ ਸਭ ਕੁਝ ਮੇਰਾ ਸੋ ਇਸ ਕਰਕੇ ਹੁਣ ਉਮੀਦਵਾਰ ਕਿਥੋਂ ਦਾ ਕੋਈ ਲਾ ਕੇ ਚੋ ਬਾਹਰੋਂ ਗੁਰੂ ਲੈ ਕੇ ਆਇਆ ਕਿਤੋਂ ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ ਇੱਕੋ ਹੀ ਰਹਿ ਗਈ ਮਜੀਠੀੜ ਘਰ ਵਾਲੀ ਉਹ ਆਉਂਦੀ ਨਹੀਂ ਵਿਧਾਨ ਸਭਾ ਚ ਉਮੀਦਵਾਰ ਭੱਜਦੇ ਆ ਜੱਫੇਦਾਰ ਮੈਨੂੰ ਚਾਹਦਾ ਵੀ ਮੇਰੇ ਰਹਿੰਦੇ ਆ ਅਕਾਲੀ ਕਲ ਦੇ ਪੁਰਾਣੇ ਜੱਫੇਦਾਰ ਉਹਨਾਂ ਦਾ ਕੋਈ ਕਸੂਰ ਨਹੀਂ ਨਾ ਹੁਣ ਪਾਰਟੀ ਤਾਂ ਹਾਂ ਕੋ ਖਤਮ ਕਰਤੀ ਨਾ ਨੇ ਪਰਿਵਾਰ ਨੇ ਉਹ ਕਹਿੰਦੇ ਜਦੋਂ ਵੋਟਾਂ ਜੇ ਨੇੜੇ-ਤੇੜੇ ਆਉਂਦੀਆਂ ਨੇ ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇੜ ਦੇ ਥੱਲੇ ਜਿਹੜੀ ਫਿਰਲ ਹੁੰਦੀ ਆ ਉਹ ਚ ਵੀ ਕੱਪੜਾ ਜਾ ਫਸਾਉਨੇ ਆ ਕਿਤੇ ਟਿਕਟ ਨਾ ਸਿੱਟ ਜਾਣ ਸਾਡੇ ਤੇਰੇ ਕੀ ਤੇਰੀ ਕਾਲੀ ਗੱਲ ਦੀ ਆ ਹਾਲ ਤਾਂ ਨਾ ਸੁਣ। ਸੋ ਝਾੜੂ ਦਾ ਕੋਈ ਨਿਸ਼ਾਨ ਨਹੀਂ। ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ। ਕਰੋ ਸਫਾਈ ਇਹਨਾਂ ਦੀ। ਪਹਿਲਾਂ ਵੀ ਕੀਤੀ ਹੈ ਤੁਸੀਂ। ਆ ਫਿਰ ਤੇ ਉਮੀਦ ਵੀ ਫਿਰਦੇ ਕੋਈ ਫਰਕ ਨਹੀਂ। ਕਈ ਕਹਿੰਦੇ ਮੈਨੂੰ ਵੀ ਕਹਿੰਦੇ ਜੇ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ 'ਚ ਮੈਂ ਕਹਿੰਦਾ ਜਦੋਂ ਨਿਕਲ ਹੀ ਪਿੰਡਾਂ 'ਚੋਂ ਆ ਛੱਡ ਦੇ ਦਿੱਲੀ ਪਿੰਡਾਂ 'ਚ ਲੱਗਦਾ। ਸਾਨੂੰ ਕੋਈ ਧੂੜ ਧਾੜ ਜਾਂ ਤੁੱਕ ਤਪ ਨਹੀਂ ਸਾਨੂੰ ਲੋਕ ਸਕਦੀ। ਇਹ ਉਹ ਨੇ ਰਾਜੇ ਮਹਾਰਾਜੇ ਜਿੰਨਦੀ ਟੂਟੀਆਂ ਸੋਨੇ ਦੀਆਂ ਲੈ ਉਹ ਲੈ ਕੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ ਕਹਿੰਦੇ 37° oh no too, too hot too hot ਅੱਜ ਇਹ ਜਨਦੇ ਜੋ 5020 ਤੇ ਆਇਆ ਅੱਸੀ ਉਹਨਾਂ ਨਾਲ ਆਇਆ ਆਪਣੇ ਟੈਂਪਰੇਚਰ 37 ਹੁੰਦਾ ਦੋ ਬੇਬੇ ਲੜ ਕੇ ਭਰਾ ਦਿੰਦੀ ਹੈ ਤਿੰਨ ਕ ਬਾਪੂ ਦੀਆਂ ਚਿਰਕਾ ਨਾਲ ਵਜ ਜਾਂਦਾ 42 43 ਦੇ ਤੁਰੇ ਕਰਦੇ ਰਹਿੰਦੇ ਨੇ ਆਪਾਂ ਤਾਂ ਸੋ ਥੋਡੇ ਵਰਗੇ ਆ ਐਂ ਰਹਾਂਗੇ